ਉਹ ਦੇਸ਼ ਦੇ ਰਹਿਬਰ ਨਿਆਂ ਜੇ ਕਰਦੇ,
ਦੇਸ਼ ਦੇ ਰਹਿਬਰ ਨਿਆਂ ਜੇ ਕਰਦੇ,
ਖੁਦਕਸ਼ੀਆਂ ਕਿਸਾਨ ਨਾ ਕਰਦੇ।
ਖੁਦਕੁਸ਼ੀਆਂ ਕਿਸਾਨ ਨਾ ਕਰਦੇ।
ਐਨੀ ਧੱਕੇਸ਼ਾਹੀ ਲਊ ਕਿੰਨਾ ਚਿਰ ਕੋਈ ਸਹਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਮੇਰੇ ਯਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ। ਹੋ ਪੁੱਤ ਪੜੇ ਪਿਓ ਕਰਜ਼ੇ ਥੱਲੇ,
ਬੜੇ ਪਿਓ ਕਰਜ਼ੇ ਥੱਲੇ,
ਬੱਚਿਆਂ ਦੀ ਕੋਈ ਪੇਸ਼ ਨਾ ਚੱਲੇ,
ਬੱਚਿਆਂ ਦੀ ਕੋਈ ਪੇਸ਼ ਨਾ ਚੱਲੇ।
ਚੱਕ ਡਿਗਰੀਆਂ ਸੜਕਾਂ ਉੱਤੇ ਫਿਰਦੇ ਬੇਰੁਜ਼ਗਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ ਇੱਕ ਵਾਰ,
ਬਣਨਾ ਪਊ, ਭਗਤ ਸਿੰਘ ਬਣਨਾ ਪਊ।
ਓ ਲੁੱਟ ਕੇ ਖਾ ਗਏ ਸਾਧ ਪਖੰਡੀ,
ਕੇ ਖਾ ਗਏ ਸਾਧ ਪਖੰਡੀ,
ਸੁੱਤਿਓ ਜਾਗੋ ਨੱਪੀਏ ਕੰਡੀ,
ਸੁੱਤਿਓ ਜਾਗੋ ਨੱਪੀਏ ਕੰਡੀ।
ਆਪਸ ਵਿੱਚ ਲੜਾ ਕੇ ਹੱਸਦੇ ਧਰਮ ਦੇ ਠੇਕੇਦਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ ਇੱਕ ਵਾਰ, ਭਗਤ ਸਿੰਘ ਆਪਣਿਆਂ ਤੋਂ ਡਾਢੇ ਤੰਗ ਆ ਗਏ,
ਬਣਨਾ ਪਊ, ਬਣਨਾ ਪਊ। ਆਪਣਿਆਂ ਤੋਂ ਡਾਢੇ ਤੰਗ ਆ ਗਏ,
ਮੁਲਕ ਬਗਾਨੇ ਚਾਲੇ ਪਾ ਗਏ,
ਬਗਾਨੇ ਚਾਲੇ ਪਾ ਗਏ।
ਪਰਦੇਸੀ ਜਾ ਕਰਨ ਚਾਕਰੀ, ਇੱਥੇ ਸੀ ਸਰਦਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਹੋ ਸਾਡਿਆਂ ਨੇ ਹੀ ਨੁਕਰੇ ਲਾਤਾ,
ਬਣਨਾ ਪਊ। ਸਾਡਿਆਂ ਨੇ ਹੀ ਨੁਕਰੇ ਲਾਤਾ,
ਅੰਗਰੇਜ਼ਾਂ ਨੂੰ ਚੰਗਾ ਕਹਾਤਾ,
ਅੰਗਰੇਜ਼ਾਂ ਨੂੰ ਚੰਗਾ ਕਹਾਤਾ।
ਇੱਕ ਦੂਜੀ ਤੋਂ ਵੱਧ ਕਰਪਸ਼ਨ ਕਰਦੀ ਐ ਸਰਕਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ, ਬਣਨਾ ਪਊ ਇੱਕ ਵਾਰ, ਭਗਤ ਸਿੰਘ ਬਣਨਾ ਪਊ।